ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬਠਿੰਡਾ ਹਲਕੇ ਦੇ ਉਮੀਦਵਾਰ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ ਕੀਤਾ ਰੋਡ ਸ਼ੋਅ। ਰੋਡ ਸ਼ੋਅ ਨਰੂਆਣਾ ਪਿੰਡ ਤੋਂ ਸ਼ੁਰੂ ਹੋ ਕੇ ਪਿੰਡ ਬਾਦਲ ਅਤੇ ਲੰਬੀ, ਮਲੋਟ, ਆਲਮਵਾਲਾ ਪਹੁੰਚਿਆ। ਆਲਮਵਾਲਾ ਪਹੁੰਚਣ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਫੁੱਲਾਂ ਦੇ ਹਾਰਾਂ ਨਾਲ ਮੁੱਖ ਮੰਤਰੀ ਨੂੰ ਲੱਦ ਦਿੱਤਾ। ਲੋਕਾਂ ਦਾ ਜੋਸ਼ ਵੇਖਣ ਵਾਲਾ ਸੀ। ਵੱਡੀ ਤਾਦਾਦ ਦੇ ਵਿੱਚ ਲੋਕ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਦੇ ਇੱਕ ਝਲਕ ਲੈਣ ਲਈ ਉਤਾਵਲੇ ਸਨ। ਮੁੱਖ ਮੰਤਰੀ ਨੇ ਸਾਰੇ ਲੋਕਾਂ ਨਾਲ ਹੱਥ ਹਿਲਾ ਕੇ ਮੁਬਾਰਕਾਂ ਕਬੂਲ ਕੀਤੀਆਂ ਅਤੇ ਵੱਡੀ ਗਿਣਤੀ ਵਿੱਚ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਅਤੇ ਬਹੁਤ ਸਾਰੇ ਆਗੂ ਹਾਜ਼ਰ ਸਨ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਗੁਰਮੀਤ ਸਿੰਘ ਖੁੱਡੀਆਂ। ਆਮ ਆਦਮੀ ਪਾਰਟੀ
ਜਿੰਦਾਬਾਦ।
ਸੁੱਖਾਂ ਦੀ ਤੇ ਬਾਦਲ ਸਾਹਿਬ ਵੀ ਇੱਥੋਂ ਦੇ ਸੀ, ਇਹਦੇ ਕੋਈ ਸ਼ੱਕ ਨਹੀਂ। ਹਰ ਇੱਕ ਬੱਚਾ ਬੱਚੀ ਬਹੁਤ ਚੰਗੀ ਤਰ੍ਹਾਂ ਦੋਨਾਂ ਨੂੰ ਹੀ ਜਾਣਦੇ ਸੀ, ਦੋਨਾਂ ਹੀ ਪਰਿਵਾਰਾਂ ਨੂੰ, ਦੋਨਾਂ ਹੀ ਬੰਦਿਆਂ ਨੂੰ, ਵੀ ਇਹ ਕਿਸ ਤਰ੍ਹਾਂ ਕੀ ਹੈ।
ਆ ਕੈਮਰਾ 'ਚ ਨਹੀਂ ਆਉਂਦਾ।
ਤੇ ਤੁਸੀਂ ਮੇਰੇ ਬਹੁਤ ਹੀ ਸਤਿਕਾਰਯੋਗ ਪਿਆਰੇ ਹਲਕੇ ਦੇ ਸਾਰੇ ਹੀ ਬਜ਼ੁਰਗਾਂ, ਭਰਾਵਾਂ, ਵੀਰਾਂ, ਭੈਣਾਂ ਨੇ ਜਿਹੜਾ ਵੱਡਾ ਵਿਸ਼ਵਾਸ ਇੱਕ ਵੱਡੀ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਹਟ ਕੇ ਤੁਸੀਂ ਮੇਰੇ ਤੇ ਕੀਤਾ, ਮੈਨੂੰ ਇਹ ਮੇਰੇ ਵਾਸਤੇ ਕਿ ਐਡੀ ਵੱਡੀ ਜੰਗ ਲੜਾਈ ਮੈਂ ਇਕੱਲਾ ਕਿਵੇਂ ਲੜ ਸਕਦਾ ਸੀ? ਤੁਸੀਂ ਸਾਰੇ ਭਰਾਵਾਂ ਨੇ ਉਹਦੇ ਵਿੱਚ ਯੋਗਦਾਨ ਪਾਇਆ ਤੇ ਬਹੁਤ ਵੱਡੀ ਜਿੱਤ ਹੋਈ ਹੈ। ਹਾਲਾਂਕਿ ਇਹ ਕਿਹਾ ਜਾਂਦਾ ਸੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਦੇ ਹਾਰਿਆ ਨਹੀਂ ਤੇ ਕਿਵੇਂ ਹਾਰੂਗਾ। ਮੈਂ ਹਮੇਸ਼ਾ ਪੱਤਰਕਾਰ ਭਰਾਵਾਂ ਨੂੰ ਇਹ ਕਹਿੰਦਾ ਰਿਹਾ ਵੀ ਇੱਕ ਵੋਟ ਸਰਦਾਰ ਬਾਦਲ ਦੀ ਹੈ, ਇੱਕ ਗੁਰਮੀਤ ਸਿੰਘ ਦੀ ਹੈ, ਜਿਹਨੂੰ ਲੋਕ ਵੋਟਾਂ ਪਾ ਦੇਣਗੇ ਉਹ ਬਣ ਸਕਦਾ ਹੈ। ਪਰ ਭੁਲੇਖਾ ਸੀ ਉਹਨਾਂ ਚੈਨਲਾਂ ਨੂੰ, ਉਹ ਕਹਿ ਦਿੰਦੇ ਸੀ ਨਹੀਂ, ਇਹ ਤਾਂ ਜਿਹਦੇ ਵੀ ਸਿਰ ਤੇ ਹੱਥ ਰੱਖੂ ਉਹੀ ਬਣਦਾ ਹੁੰਦਾ, ਤੇ ਆਪਦੀ ਤਾਂ ਉਹਦੀ ਗੱਲ ਛੱਡੋ। ਤੋ ਸਤਿਕਾਰਯੋਗ ਭਰਾਓ, ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ, ਮੈਂ ਇੱਥੋਂ ਐਮਐਲਏ ਬਣ ਗਿਆ। ਤੁਸੀਂ ਅਰਦਾਸਾਂ ਅਸੀਸਾਂ ਦਿੱਤੀਆਂ, ਆਸ਼ੀਰਵਾਦ ਦਿੱਤਾ ਤੇ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਤਰੀ ਬਣਾ ਲਿਆ। ਵਿਰੋਧੀ ਧਿਰ ਬਹੁਤ ਤਕੜੀ ਸੀ, ਸਾਰਾ ਦਿਨ ਛਾਣਬੀਣ ਕਰਦੀ ਸੀ। ਤੁਹਾਡੀ ਸਾਰਿਆਂ ਦੀ ਵੱਡੀ ਕਿਰਪਾ ਹੋਈ ਹੈ, ਤੁਹਾਡਾ ਹੀ ਮੈਨੂੰ ਆਸਰਾ ਸੀ। ਇੱਕ ਸਾਲ ਦੀ ਆਪਾਂ ਵਜ਼ਾਰਤ ਕਰਕੇ ਆ ਗਏ ਆ, ਪਰ ਇੱਕ ਵੀ ਪੈਸੇ ਦਾ ਇਲਜ਼ਾਮ ਜਾਂ ਬੇਈਮਾਨੀ ਦੀ ਗੱਲ ਜਿਹੜੇ ਲੋਕ ਕਰਦੇ ਸੀ ਵੀ ਅਸੀਂ ਸ਼ਾਇਦ ਕਿਸੇ ਕਿਸੇ ਨਾਲ ਗੱਲ 'ਚ ਅਸੀਂ ਫਸਾ ਲਵਾਂਗੇ, ਭਰਾਵੋ ਸਾਬਤ ਨਹੀਂ ਕਰ ਸਕੇ, ਇਲਜ਼ਾਮ ਲਾ ਨਹੀਂ ਸਕੇ। ਤੁਹਾਡੀ ਕਿਰਪਾ ਰਹੀ ਹੈ, ਇਮਾਨਦਾਰੀ ਨਾਲ ਸੇਵਾ ਕੀਤੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੈਨੂੰ ਕਹਿੰਦੇ ਵੀ ਹੁਣ ਲੋਕ ਸਭਾ ਬਠਿੰਡਾ ਲੜਨੀ ਹੈ, ਪਹਿਲਾਂ ਲੰਬੀ ਲੜੀ ਸੀ ਤੇ ਮੈਂ ਉਸ ਹੁਕਮ ਨੂੰ ਮੰਨਦਾ ਤੁਹਾਡੇ ਕੋਲੇ ਆ। ਅਸਲ ਵਿੱਚ ਇਹ ਜੰਗ ਹੀ ਤੁਹਾਡੀ ਹੈ। ਕੱਲਾ ਕੱਲਾ ਬੰਦਾ, ਕੱਲਾ ਕੱਲਾ ਵਿਅਕਤੀ, ਕੱਲਾ ਕੱਲਾ ਭਰਾ, ਕੱਲੀ ਕੱਲੀ ਵੋਟ, ਜੇ ਤੁਸੀਂ ਆਪਣੇ ਆਪ ਨੂੰ ਗੁਰਮੀਤ ਸਿੰਘ ਸਮਝੋਗੇ ਤੇ ਤਾਂ ਹੀ ਵੱਡੀ ਆਪਣੀ ਕਾਮਯਾਬੀ ਹੋਣੀ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਦਿਲੋਂ ਸ਼ੁਕਰੀਆ ਕਰਦਾ ਕਿ ਬੜੇ ਲੰਮੇ ਸਾਲ, ਬੜਾ ਲੰਮਾ ਟਾਈਮ
32-33 ਸਾਲ ਤੁਸੀਂ ਮੈਨੂੰ ਕਿਸੇ ਜਿਵੇਂ ਜਵਾਕ ਨੂੰ ਉਂਗਲ ਫੜ ਕੇ ਤੋਰੀ ਫਿਰਦੇ ਹੋ ਕਿਸੇ ਮੇਲੇ 'ਚ, ਉਹਦਾ ਬਜ਼ੁਰਗ, ਉਹਦਾ ਬਾਪ, ਤੇ ਮੈਨੂੰ ਤੁਸੀਂ ਇਸ ਤਰ੍ਹਾਂ ਇਸ ਇਲਾਕੇ ਦੀ ਰਾਜਨੀਤੀ ਵਿੱਚ ਲਈ ਫਿਰੇ ਤੇ ਕਦੇ ਵੀ ਤੁਸੀਂ ਡੋਲਣ ਨਹੀਂ ਦਿੱਤਾ ਸੀ। ਕਦੇ ਮੌਕਾ ਆਇਆ ਤੇ ਉਹਦੇ ਵਿੱਚ ਤੁਸੀਂ ਐਡੀ ਵੱਡੀ ਕਿਰਪਾ ਕੀਤੀ ਜਿਹੜੀ ਕਿਸੇ ਨੂੰ ਯਾਦ ਚੇਤੇ ਵੀ ਨਹੀਂ ਸੀ, ਸਾਰੀ ਦੁਨੀਆ ਹੈਰਾਨ ਸੀ। ਸੋ ਹੁਣ ਲੋਕ ਸਭਾ ਦੀ ਬਠਿੰਡੇ ਦੀ ਉਸੇ ਪਰਿਵਾਰ ਨਾਲ ਹੀ ਆਪਣੀ ਲੜਾਈ ਹੈ। ਤੁਹਾਡੇ ਆਪਣਾ ਇੱਕ ਭਾਈਚਾਰੇ ਵਾਂਗੂ ਆ, ਭੈਣ ਭਰਾ ਵਾਂਗੂ, ਘਰ ਬਾਰ ਦੇ ਇੱਕ ਦੂਸਰੇ ਦੇ ਨੇੜੇ ਆ। ਕੋਈ ਕੰਮਾਂ ਧੰਦਿਆਂ ਦੀ ਕਮੀ ਪੇਸ਼ੀ ਰਹਿ ਗਈ ਆ, ਕੋਈ ਗੱਲ ਨਹੀਂ, ਉਹ ਵੀ ਸਮਾਂ ਹੈ ਜੇ ਸਰਦਾਰ ਮਾਨ ਦੀ ਜੇ 2.5-3 ਸਾਲ ਪਏ ਆ, ਤੁਸੀਂ ਮੈਨੂੰ ਐਮਪੀ ਬਣਾ ਲੈਂਦੇ ਹੋ ਤੇ ਉੱਥੋਂ ਵੀ ਕਿਸੇ ਗੱਲ ਦੀ ਘਾਟ ਨਹੀਂ ਰਹਿਣ ਦੇਵਾਂਗਾ। ਸਮਾਂ ਜ਼ਰੂਰ ਲੱਗ ਜਾਂਦਾ, ਕੁਝ ਕੰਮ ਧੰਦੇ ਤੋਰੇ ਵੀ, ਕੁਝ ਹੋ ਵੀ ਗਏ, ਕੁਝ ਰਹਿ ਵੀ ਗਏ। ਤੇ ਤੁਸੀਂ ਹਮੇਸ਼ਾ ਬਹੁਤ ਮਾਣ ਦਿੱਤਾ ਤੇ ਮੈਂ ਤੁਹਾਡਾ ਮਾਣ ਸਨਮਾਨ ਹਮੇਸ਼ਾ ਕਰਦਾ ਰਿਹਾ ਤੇ ਕਰਦਾ ਰਹੂੰਗਾ। ਆਪਣੀ ਇੱਕ ਪਰਿਵਾਰਕ ਗੱਲ ਹੈ, ਇੱਕ ਜਮਾਤੀ ਲੋਕ ਆ, ਉਹ ਵੱਡੇ ਲੋਕ ਹੈ, ਉਹਨਾਂ ਨਾਲ ਲੜਾਈ ਆ, ਉਹ ਹੁਣ ਵੀ ਰਲ ਚੱਲੇ ਆ। ਸਾਰੇ ਹੀ ਸਰਦਾਰ ਪੈਰਵਾਈ ਕਰ ਰਹੇ ਆ ਵੀ ਕਿਵੇਂ ਨਾ ਕਿਵੇਂ ਬਾਦਲ ਵਾਲਿਆਂ ਦੀ ਜੜ ਫੇਰ ਲੱਗ ਜੇ। ਪਰ ਮੈਨੂੰ ਲੱਗਦਾ ਨਹੀਂ, ਜਿਵੇਂ ਤੁਹਾਡੇ ਵਿੱਚ ਵੱਡਾ ਹੌਸਲਾ ਹੈ, ਤੁਸੀਂ ਸਾਰੇ ਦਿਨ ਰਾਤ ਜ਼ੋਰ ਲਾਓਗੇ, ਫਿਰ ਵੀ ਜਿਹੜੀ ਇਹ ਜੰਗ ਹੈ ਇਹਨੂੰ ਮਾੜੀ ਨਹੀਂ ਸਮਝਣਾ ਚਾਹੀਦਾ, ਤਕੜੇ ਹੋ ਕੇ ਲੜਨਾ ਪੈਂਦਾ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰੂੰਗਾ। ਦਰਅਸਲ ਜਿਹੜਾ ਆ ਇਲਾਕਾ ਆਪਣਾ, ਇਹ ਤੁਹਾਡਾ ਆਪਣੇ ਸੰਭਾਲਣ ਦੇ ਹੀ ਆ। ਮੈਂ ਤਾਂ ਅੱਠ ਹੋਰ ਹਲਕੇ ਵੀ ਆ, ਉਹਨਾਂ ਵਿੱਚ ਵੀ, ਕਿਉਂ ਕਈਆਂ ਥਾਵਾਂ ਤੇ ਉਹ ਨਵਾਂ ਸਮਝਦੇ ਹੁੰਦੇ ਆ, ਤੁਹਾਡਾ ਤਾਂ ਮੈਂ ਆਪਣਾ ਹੈ, ਬਹੁਤ ਲੰਮੇ ਸਮੇਂ ਦੀ ਘਰ ਪਰਿਵਾਰ ਵਾਂਗ ਸਾਂਝ ਹੈ। ਤੋ ਜਿਹੜੀ ਵੀ ਤੁਸੀਂ ਡਿਊਟੀ ਲਾਓਗੇ, ਉਹਨੂੰ ਮੈਂ ਪੂਰਾ ਨੀਵਾਂ ਹੋ ਕੇ ਇਮਾਨਦਾਰੀ ਨਾਲ ਤੁਹਾਡੇ ਵਾਸਤੇ ਨਿਭਾਊਂਗਾ। ਤੁਹਾਨੂੰ ਇਹ ਮਾਣ ਜ਼ਰੂਰ ਹੋਣਾ ਚਾਹੀਦਾ ਹੈ। ਮੈਂ ਤੁਹਾਡਾ ਭਰਾ, ਬੱਚਾ, ਜੇ ਐਮਐਲਏ ਵੀ ਬਣ ਗਿਆ ਤਾਂ ਮੈਂ ਤੁਹਾਡੇ ਨਾਲ ਦਾ ਹੀ ਹਾਂ। ਜੇ ਮੈਂ ਵਜ਼ੀਰ ਵੀ ਬਣ ਗਿਆ ਤਾਂ ਕੋਈ ਤੁਹਾਨੂੰ ਇਹ ਮਹਿਸੂਸ ਨਹੀਂ ਹੋਇਆ ਹੋਣਾ ਵੀ ਇਹ ਕੀ ਹੈ। ਤੋ ਆਪਾਂ ਉਸੇ ਤਰ੍ਹਾਂ ਰਹਿ ਕੇ ਨਿਮਾਣੇ ਨਿਤਾਣੇ ਤੁਹਾਡੇ ਵਿੱਚ ਰਹੂੰ। ਤੁਸੀਂ ਕਿਤੇ ਵੀ ਕਿਸੇ ਸੇਵਾ ਲਾਓਗੇ, ਲੋਕ ਸਭਾ ਲਈ ਹੈ, ਸਾਰੇ ਭੈਣ ਭਰਾਵਾਂ ਨੇ ਦੂਰ ਨੇੜੇ ਜਾ ਕੇ ਰਿਸ਼ਤੇਦਾਰਾਂ ਤੱਕ, ਭੈਣ ਭਰਾਵਾਂ ਤੱਕ, ਘਰਾਂ ਵੱਡੇ ਬਜ਼ੁਰਗ ਤੇ ਮਾਵਾਂ ਤੱਕ, ਸਾਰੇ ਥਾਵਾਂ ਤੇ ਤੁਸੀਂ ਹੀ ਬੇਨਤੀਆਂ ਕਰਨੀਆਂ, ਤੁਸੀਂ ਇਹਦੇ ਵਿੱਚ ਯੋਗਦਾਨ ਪਾਉਣਾ ਹੈ। ਪਹਿਲਾਂ ਅੱਜ ਇੱਕ ਵੱਡਾ ਪ੍ਰੋਗਰਾਮ ਨਰੂਆਣੇ ਪਿੰਡ ਵਿੱਚ ਸੀ, ਜਿਹੜਾ ਰੈਲੀ ਸੀ। ਉਸ ਤੋਂ ਬਾਅਦ ਬਾਦਲ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਇਹਦੇ ਵਿੱਚ ਜਾਂਦਿਆਂ ਜਾਂਦਿਆਂ ਆਪਣੀ ਸੰਗਤ ਨੂੰ ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਜਾਂਦਿਆਂ ਤੁਸੀਂ ਜ਼ਰੂਰ ਮਿਲ ਕੇ ਜਾਣਾ ਹੈ। ਤੋ ਤੁਸੀਂ ਹਾਜ਼ਰ ਹੋਏ, ਤੁਹਾਡੀ ਹਾਜ਼ਰੀ ਤੋਂ ਬਹੁਤ ਖੁਸ਼ ਹੋ ਕੇ ਸੀਐਮ ਸਾਹਿਬ ਅਗਲੇ ਜਲਾਲਾਬਾਦ ਤੇ ਫਾਜ਼ਿਲਕਾ ਦੇ ਪਿੰਡਾਂ ਵਿੱਚ ਪੰਜ ਸੱਤ, ਪੰਜ ਚਾਰ ਥਾਵਾਂ ਤੇ ਇਸ ਤਰ੍ਹਾਂ ਦੇ ਸ਼ੋਅ ਆ, ਉੱਥੇ ਜਾਣਗੇ। ਫਿਰ ਮੈਂ ਦੁਬਾਰਾ ਸਾਰਿਆਂ ਦਾ ਤੁਹਾਡਾ, ਜਿਹੜੇ ਆਪਣੇ ਪਿੰਡ ਰਹਿ ਗਏ ਆ, ਉਹਨਾਂ 'ਚ 2-3 ਦਿਨਾਂ ਤਾਈਂ ਆਪਾਂ ਪ੍ਰੋਗਰਾਮ ਬਣਾਵਾਂਗੇ, ਸਾਰੇ ਪਿੰਡਾਂ ਤੱਕ ਜਾ ਕੇ ਹਾਜ਼ਰੀ ਲਾ ਕੇ ਆਵਾਂਗੇ। ਤੁਸੀਂ ਇਸ ਕੰਮਕਾਰ ਨੂੰ ਸੰਭਾਲਣਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਗੱਲ
ਕਰੋ ਜੀ, ਅੱਗੇ ਦਾ ਚੀਕਾਂ ਕਢਾ ਦਾਂਗੇ ਅਸੀਂ ਫੇਰ।
ਇੱਕ ਇੱਕ ਵੋਟ ਨਾ ਸਾਡੀ, ਮੇਰੇ ਕੋਲ ਵੋਟ, ਸਾਡੀਆਂ ਗਰੀਬਾਂ
ਖਲੋ ਜਾ, ਕੀ ਹੋ ਗਿਆ, ਟੱਪਣ ਦੇ ਲੈ। ਆ ਲਓ ਜੀ।
12-12 ਪੜ੍ਹੇ, ਬੀਏ ਬੀਏ ਪੜ੍ਹੇ ਸਾਡੇ ਬੱਚੇ ਬੈਠੇ ਆ।
ਲਾਵਾਂਗੇ।
ਇੱਕ ਬੱਚਾ ਵੀ ਨਹੀਂ ਲੱਗਿਆ।
ਮੇਰੀ ਬੇਨਤੀ।
ਹਾਂ।
ਕਿੰਨਿਆਂ ਨੂੰ ਨੌਕਰੀਆਂ ਮਿਲੀਆਂ, ਆਪਾਂ ਦੇ ਦਿਓ ਉਹ। ਬਸ, ਬਸ ਬੇਟੇ।
ਆ ਤੂੰ ਬਣ ਜਾ, ਅਸੀਂ ਤੇਰੇ ਕੋਲ ਆਣਾ।
ਹਾਂ ਜੀ, ਹਾਂ। ਜ਼ਰੂਰ।
ਅਸੀਂ ਤੈਨੂੰ ਦੱਸਾਂਗੇ ਵੀ ਸਾਡੇ ਬੀਏ ਬੀਏ ਬੱਚੇ ਪੜ੍ਹੇ ਤੇ ਦਿਹਾੜੀਆਂ ਕਰਦੇ।
ਨਹੀਂ, ਉਹਨਾਂ ਨੂੰ ਆਪਾਂ ਅਪਲਾਈ ਕਰਾ ਕੇ ਉਹਦੇ ਵਿੱਚ ਫਿਰ ਜ਼ਰੂਰ ਸਰ ਨੌਕਰੀਆਂ ਮਿਲਣ।
ਤੇ ਇੱਕ ਚਿੱਟਾ ਬੰਦ ਕਰੋ, ਚਿੱਟਾ ਨਹੀਂ ਬੰਦ ਹੁੰਦਾ ਸਾਡੇ ਪਿੰਡ।
ਮੁਲਾਜ਼ਮ ਦੀ ਡਿਊਟੀ ਲਾਓ, ਮੁਲਾਜ਼ਮ ਦੀ ਡਿਊਟੀ ਲਾਓ ਇੱਥੇ।
ਫੜ ਕੇ ਉਦੋਂ ਹੀ ਛੱਡ ਦਿੰਦੇ ਆ।
ਇੱਕ ਮਿੰਟ ਛੱਡ ਦਿੰਦੇ, ਮੁਲਾਜ਼ਮ ਉਦੋਂ ਛੱਡ ਦਿੰਦੇ ਮੁਲਾਜ਼ਮ ਦੇ ਚਿੱਟਾ ਡਿਊਟੀ ਲਾਓ ਮੁਲਾਜ਼ਮ ਦੀ।
ਆ। ਤੇ ਫੜ ਕੇ ਉਦੋਂ
ਤਾਂ ਮਹਾਰਾਜ ਵੱਡਾ ਵਾਅਦਾ ਚਿੱਟੇ ਦਾ ਸੀਗਾ ਤੇ ਚਿੱਟਾ ਖਤਮ ਨਹੀਂ ਹੋਇਆਗਾ।
ਮੈਂ ਕੋਈ ਨਹੀਂ, ਕਰਵਾ ਦਿਆਂਗੇ।
ਸਾਡੇ ਬੱਚੇ ਲਾਜ਼ਮੀ ਲੱਗਣੇ ਚਾਹੀਦੇ।
ਲੱਗਣਗੇ, ਲੱਗਣਗੇ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ
ਜਿੰਦਾਬਾਦ। ਸਰਦਾਰ ਗੁਰਮੀਤ ਸਿੰਘ ਖੁੱਡੀਆਂ। ਆਮ ਆਦਮੀ ਪਾਰਟੀ। ਸਰਦਾਰ ਗੁਰਮੀਤ ਸਿੰਘ ਖੁੱਡੀਆਂ। ਸਰਦਾਰ ਗੁਰਮੀਤ ਸਿੰਘ ਖੁੱਡੀਆਂ। ਸਰਦਾਰ ਗੁਰਮੀਤ ਸਿੰਘ ਖੁੱਡੀਆਂ। ਆਮ ਆਦਮੀ ਪਾਰਟੀ। ਸਰਦਾਰ ਭਗਵੰਤ ਸਿੰਘ ਮਾਨ। ਆਮ ਆਦਮੀ ਪਾਰਟੀ। ਸਰਦਾਰ ਗੁਰਮੀਤ ਸਿੰਘ ਖੁੱਡੀਆਂ।